ਹਾਂਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਤੁਹਾਨੂੰ ਦੱਸਿਆ ਸੀ ਨਾ ਆਪਾਂ ਕਿ ਸਾਡੇ ਹੁਣ ਮੈਰਿਜਸ ਦੇ ਜਿਹੜੇ ਆਰਡਰਸ ਨੇ ਉਹ ਰੈਡੀ ਹੋ ਰਹੇ ਨੇ, ਠੀਕ ਹੈ। ਤੇ ਇੱਕ ਸਾਰਿਆਂ ਨੂੰ ਰਿਕੁਐਸਟ ਹੀ ਹੈਗੀ ਹੈ, ਸਭ ਨੂੰ ਪਤਾ ਹੈ ਮੈਰਿਜ ਦੀਆਂ ਡੇਟਸ ਤੇ ਫਿਕਸਡ ਹੈਗੀਆਂ ਹੀ ਨੇ ਹੁਣ, ਹਨਾ। ਅਗਰ ਕਿਸੇ ਨੇ ਵੀ ਸੂਟ ਸਾਡੇ ਕੋਲ ਬਣਵਾਉਣੇ ਆ ਤੇ ਸਾਨੂੰ ਟਾਈਮਲੀ ਦੱਸੋ, ਫਿਰ ਉਹ ਜ਼ਿਆਦਾ ਕੰਮ ਜਿਹੜਾ ਹੁੰਦਾ ਹੈ, ਕਾਹਲੀ ਦੇ ਵਿੱਚ ਕੰਮ ਅਸੀਂ ਕਰਨਾ ਥੋੜਾ ਜਿਹਾ ਅਵੋਇਡ ਕਰਦੇ ਹਾਂ। ਹੁਣ ਆਹ ਦੇਖੋ, ਆਹ ਸੂਟ ਰੈਡੀ ਹੋਇਆ ਜੀ, ਕਿੰਨਾ ਪਿਆਰਾ। ਇੱਕ ਵਾਰੀ ਇਹ ਲਾਗਿਓਂ ਵੀ ਕੰਮ ਦਿਖਾ ਦਿਓ ਜੀ। ਬਹੁਤ ਹੀ ਬਿਊਟੀਫੁਲ ਸੂਟ ਬਣਿਆ ਹੋਇਆ ਜੀ, ਠੀਕ ਹੈ। ਆਹ ਦੇਖੋ, ਇਹਦਾ ਗਲਾ ਬਣਿਆ ਹੋਇਆ ਆ, ਜਿਹੜਾ ਵਿੱਚ ਥ੍ਰੈਡ ਵੀ ਯੂਜ਼ ਕੀਤਾ ਹੋਇਆ ਨਾ, ਬਹੁਤ ਹੀ ਅੱਛੇ ਤਰੀਕੇ ਨਾਲ ਯੂਜ਼ ਕੀਤਾ ਹੋਇਆ ਹੈ। ਨਲਕੀ, ਦਬਕਾ, ਹਨਾ, ਨਲਕੀ, ਦਬਕਾ, ਸਿਤਾਰੇ, ਸਾਰਾ ਕੁਝ ਇਹਦੇ ਤੇ ਲਗਾਇਆ ਹੋਇਆ ਹੈ, ਠੀਕ ਹੈ। ਛੋਟੇ ਛੋਟੇ ਮੋਤੀ ਲਗਾਏ ਹੋਏ। ਜਿੱਦਾਂ ਤੁਹਾਨੂੰ ਦੱਸਿਆ ਸੀ ਕਿ ਜਿਹੜਾ ਸਾਡਾ ਹੈਂਡ ਵਰਕ ਹੁੰਦਾ ਹੈ ਨਾ, ਉਹ ਅਸੀਂ ਇਦਾਂ ਕਰਾਉਂਦੇ ਆ ਕਿ ਐਵੇਂ ਮੋਟਾ ਮੋਟਾ ਜਿਹਾ ਨਹੀਂ ਕਰਵਾਈਦਾ, ਠੀਕ ਹੈ। ਆਹ ਗਲਾ ਬਣਿਆ ਹੋਇਆ ਜੀ, ਠੀਕ ਹੈ। ਤੇ ਆਹ ਦੇਖੋ, ਇਹ ਬਣਿਆ ਅਗਲੇ ਦੇ ਕਸਟਮਰ ਦੇ ਨਾਪ ਦੇ ਹਿਸਾਬ ਨਾਲ, ਹਨਾ। ਤੇ ਆਹ ਦੇਖੋ, ਹੈਵੀ ਘੇਰਾ, ਆਹ ਸਲਿਟਸ ਤੇ ਆ ਜਾਏਗੀ ਆਹ ਵਾਲੀ ਚੀਜ਼, ਠੀਕ ਹੈ ਜੀ। ਤੇ ਆਹ ਬਾਕੀ ਸਾਰਾ ਕੰਮ ਦੇਖੋ ਤੁਸੀਂ ਕਿੰਨਾ ਬਿਊਟੀਫੁਲ ਤਰੀਕੇ ਨਾਲ ਕੀਤਾ ਹੋਇਆ, ਠੀਕ ਹੈ। ਇਹਦੇ ਨਾਲ ਨਾ ਦੁਪੱਟਾ ਅਸੀਂ ਕੰਟਰਾਸਟ ਕਰਵਾਇਆ ਹੈ, ਠੀਕ ਹੈ। ਆਹ ਦੇਖੋ ਕਿੰਨਾ ਸੋਹਣਾ ਕੰਮ ਹੈ। ਆਹ ਬਾਹਾਂ ਜੇ, ਠੀਕ ਹੈ। ਆਹ ਦੇਖੋ, ਆਹ ਬਾਹਾਂ ਦਾ ਕੰਮ ਹੈ, ਕਿੰਨਾ ਪਿਆਰਾ ਕੰਮ ਹੈ। ਇਹ ਬਾਹਾਂ ਦਾ ਕੰਮ ਹੈ, ਠੀਕ ਹੈ ਜੀ। ਤੇ ਇਹਦਾ ਜਿਹੜਾ ਬੈਕ ਘੇਰਾ ਆ, ਉਹ ਵੀ ਦਿਖਾ ਦਿੰਦੇ ਆ ਤੁਹਾਨੂੰ। ਆਹ ਦੇਖੋ, ਆਹ ਦੇਖੋ, ਆਹ ਬੈਕ ਤੇ ਆਏਗਾ ਆਹ ਵਾਲਾ ਕੰਮ, ਬੈਕ ਘੇਰੇ ਤੇ। ਬੈਕ ਨੂੰ ਵੀ ਅਸੀਂ ਪਲੇਨ ਨਹੀਂ ਕੀਤਾ ਹੋਇਆ, ਠੀਕ ਹੈ ਜੀ। ਤੇ ਨਾ ਇਹਦੀ ਬਾਟਮ ਤੇ ਵੀ ਕੰਮ ਹੈਗਾ, ਉਹ ਵੀ ਦਿਖਾ ਦਿੰਦੇ ਆ ਤੁਹਾਨੂੰ। ਉਹਨਾਂ ਨੇ ਸਟ੍ਰੇਟ ਸਲਵਾਰ ਬਣਾਉਣੀ ਹੈ। ਅੱਛਾ, ਇਹ ਫੈਬਰਿਕ ਜਿਹੜਾ ਨਾ ਬਹੁਤ ਹੀ ਪਿਆਰਾ ਫੈਬਰਿਕ ਹੈ। ਦੇਖੋ, ਇਹ ਆਏਗਾ ਬਾਟਮ ਦੇ ਪੌਂਚੇ ਤੇ ਆਹ ਜਿਹੜੀਆਂ ਛੋਟੀਆਂ ਛੋਟੀਆਂ ਬੂਟੀਆਂ ਇਹ ਆ ਜਾਣੀਆਂ ਜੇ ਨਾਲ, ਬਾਟਮ ਦੇ ਉੱਪਰ ਕਵਰ ਕਰਨਾ ਹੈ, ਠੀਕ ਹੈ ਜੀ। ਬਹੁਤ ਹੀ ਪਿਆਰਾ। ਅੱਛਾ, ਇਹ ਫੈਬਰਿਕ ਦੇਖੋ ਤੁਸੀਂ, ਇਹ ਹੈਗਾ ਜੇ ਸ਼ਿਮਰ ਸਾਟਨ ਔਰਗੈਂਜ਼ਾ, ਤਿੰਨ ਫੈਬਰਿਕ ਮਿਕਸ ਹੈ ਇਹਦੇ ਵਿੱਚ। ਇੱਧਰ ਸਾਈਡ ਤੋਂ ਤੁਹਾਨੂੰ ਇਦਾਂ ਦਿਖ ਰਿਹਾ ਹੈ ਔਰ ਇੱਧਰ ਸਾਈਡ ਤੇ ਦੇਖੋ, this is reversible fabric, ਠੀਕ ਹੈ ਜੀ। ਇਹ ਬੜਾ ਅੱਛਾ ਫੈਬਰਿਕ ਹੁੰਦਾ ਹੈ। ਇਹ ਅਸੀਂ ਡਾਈ ਕਰਵਾਇਆ ਹੈ, ਡਾਈਬਲ ਸੀਗਾ ਇਹ, ਠੀਕ ਹੈ। ਔਰ ਇਹ ਆਏਗਾ ਜੀ ਇਹਦਾ ਦੁਪੱਟਾ ਕੰਟਰਾਸਟ ਵਿੱਚ, ਠੀਕ ਹੈ। ਆ ਦੇਖੋ, ਦੁਪੱਟੇ ਦੇ ਸਾਈਡਾਂ ਦੇ ਉੱਤੇ ਅਸੀਂ ਆਹ ਵਾਲੀ ਲੇਸ ਕਰਵਾਤੀ ਹੈ। ਬਿਊਟੀਫੁਲ ਸੂਟ। ਦੁਪੱਟਾ ਜ਼ਿਆਦਾ ਖੋਲਾਂਗੇ ਨਹੀਂ, ਉਹ ਹੈਂਡ ਵਰਕ ਦਾ ਥੋੜਾ ਪਿਓਰ ਦਾ ਦੁਪੱਟਾ ਹੈ ਤੇ ਅਸੀਂ ਥੋੜਾ ਜਿਹਾ ਅਵੋਇਡ ਕਰੀਦਾ ਹੈ ਕਿ ਸਿਤਾਰੇ ਸਤੂਰੇ ਜੇ ਲੱਗੇ ਹੁੰਦੇ ਆ। ਤੁਹਾਨੂੰ ਐਦਾਂ ਹੀ ਲੁੱਕ ਦਿਖਾਤੀ ਹੈ। ਥੱਲੇ ਆ ਟਿਸ਼ੂ ਦੇ ਨਾਲ ਅਸੀਂ ਪੇਸਟਿੰਗ ਕਰਵਾਤੀ ਹੈ ਔਰ ਆ ਲੇਸ ਲੱਗੀ ਹੋਈ ਹੈ। ਬਹੁਤ ਹੀ ਪਿਆਰਾ ਪੀਸ ਹੈ ਜੀ ਇਹ, ਠੀਕ ਹੈ ਜੀ। ਕਿਸੇ ਨੇ ਹੋਰ ਆਪਣਾ ਸੇਮ ਇਦਾਂ ਦਾ ਆਰਡਰ ਜਾਂ ਕੁਝ ਹੋਰ ਆਪਣਾ ਡਿਜ਼ਾਈਨ ਕਰਵਾਉਣਾ ਹੋਏ ਤੇ ਉਹ ਵੀ ਤੁਸੀਂ ਕਰਵਾ ਸਕਦੇ ਹੋ, ਠੀਕ ਹੈ। ਇੱਕ ਹੁਣ ਦੂਸਰਾ ਪੀਸ ਹੈ ਜੀ, ਬਲੂ ਵਾਲਾ। ਇਹ ਡਿਜ਼ਾਈਨ ਬਹੁਤ, ਤੇ ਇਹ ਵੈਸੇ ਮਾਰਕੀਟ 'ਚ ਉੱਦਾਂ ਰੈਡੀ ਵੀ ਡਿਜ਼ਾਈਨ ਆ ਰਿਹਾ, ਪਰ ਆਪਾਂ ਖੁਦ ਰੈਡੀ ਕਰਵਾਇਆ। ਬਹੁਤ ਹੀ ਪਿਆਰਾ ਸੂਟ ਹੈ ਜੀ ਇਹ, ਠੀਕ ਹੈ। ਇਹ ਵੀ ਹੈਗਾ ਹੈ ਜੀ ਸਾਟਨ ਔਰਗੈਂਜ਼ਾ, ਠੀਕ ਹੈ। ਇਹ ਸ਼ਿਮਰ ਸਾਟਨ ਨਹੀਂ ਹੈ, ਨਾਰਮਲ ਸਾਟਨ ਔਰਗੈਂਜ਼ਾ ਹੈ, ਠੀਕ ਹੈ ਜੀ। ਇਹਦਾ ਵੀ ਤੁਹਾਨੂੰ ਦਿਖਾਉਂਦੇ ਆ, ਬਹੁਤ ਹੀ ਪਿਆਰਾ ਪੀਸ ਹੈ ਜੀ ਇਹ। ਆਹ ਦੇਖੋ ਜੀ, ਕਿੰਨਾ ਪਿਆਰਾ ਪੀਸ ਹੈ। ਆ ਇਹਦਾ ਪੂਰਾ ਦੇਖੋ ਗਲਾ ਬਣਿਆ ਹੋਇਆ, ਪੂਰਾ ਗੋਲਡਨ ਵਰਕ ਕਰਾਇਆ ਹੈ ਪੂਰਾ। ਦੇਖੋ, ਆ ਦੇਖੋ ਸਹੀ ਤੁਸੀਂ, ਕਿੰਨਾ ਪਿਆਰਾ ਆ ਚੀਜ਼। ਆ ਸਾਰੀ ਦਬਕੇ ਨਾਲ, ਨਲਕੀ ਨਾਲ, ਹਨਾ, ਸਾਰੇ ਮੋਤੀਆਂ ਨਾਲ ਭਰੀ ਹੋਈ ਹੈ। ਇਹ ਆਏਗੀ ਜੀ ਇਹਦੀ ਫਰੰਟ ਔਰ ਇਹ ਆਣਾ ਹੈ ਜੀ ਘੇਰਾ। ਇਹ ਬ੍ਰਾਈਡ ਦਾ ਹੈਗਾ ਇਹ ਵਾਲਾ ਸੂਟ, ਠੀਕ ਹੈ। ਇਹਦਾ ਦੁਪੱਟਾ ਰੈਡੀ ਹੋ ਰਿਹਾ ਹਲੇ, ਉਹ ਜਦੋਂ ਬਣੇਗਾ ਉਹ ਵੀ ਦਿਖਾ ਦਾਂਗੇ, ਕਿਉਂਕਿ ਫਿਰ ਸਟਿਚ ਹੋਣ ਚਲੇ ਜਾਣਾ ਸੀ, ਸਾਨੂੰ ਸੀਗਾ ਇੱਕ ਵਾਰੀ ਤੁਹਾਨੂੰ ਦਿਖਾ ਦਈਏ। ਤੇ ਉਹ ਵੀ ਦੱਸ ਦਈਏ, ਅਸੀਂ ਸਟਿਚਿੰਗ ਵੀ ਕਰਵਾਉਂਦੇ ਆ ਹੁਣ। ਸੋ ਹੁਣ ਤੁਹਾਡੀ ਟੈਨਸ਼ਨ ਖਤਮ ਹੈ, ਤੁਸੀਂ ਸਾਡੇ ਕੋਲ ਹੀ ਕੰਮ ਕਰਵਾਓ, ਸਾਡੇ ਕੋਲ ਫੈਬਰਿਕ ਲਓ, ਤੁਹਾਡੇ ਤੱਕ ਕੰਪਲੀਟ ਸੂਟ ਪਹੁੰਚੇਗਾ। ਇਹ ਬਾਹਾਂ ਆ ਦੇਖੋ ਜੀ, ਠੀਕ ਹੈ, ਬਿਊਟੀਫੁਲ ਬਾਹਾਂ। ਤੇ ਇਹਦੀ ਬਾਟਮ ਵੀ ਬਣਵਾਈ ਹੋਈ ਹੈ ਅਸੀਂ, ਹੈਵੀ ਬਾਟਮ। ਆ ਦੇਖੋ ਜੀ, ਆ ਸਾਰਾ ਤੁਸੀਂ ਆਹ ਬਾਟਮ ਦਾ ਕੰਮ ਦੇਖੋ, ਕਿੰਨਾ ਪਿਆਰਾ ਪੀਸ ਹੈ। ਦੁਪੱਟਾ ਸੇਮ ਇਸੇ ਕਲਰ ਦਾ ਹੀ ਹੈ, ਛੋਟੀ ਛੋਟੀ ਵਿੱਚ ਉਹਦੀ ਬੂਟੀ ਹੈ ਤੇ ਸਾਈਡ ਤੇ ਪੇਸਟਿੰਗ ਹੈ ਬਸ, ਠੀਕ ਹੈ। ਇਹ ਆਣਾ ਜੇ ਬਾਟਮ ਦੇ ਉੱਪਰ, ਬਹੁਤ ਹੀ ਪਿਆਰਾ ਪੀਸ ਹੈ ਇਹ ਜੀ ਇਹ। ਸੋ ਤੁਸੀਂ ਇਹਨੂੰ ਆਪਣੇ ਹਿਸਾਬ ਨਾਲ ਆਪਣੇ ਕਲਰਸ ਦੇ ਸਪੈਸੀਫਿਕੇਸ਼ਨ ਉੱਪਰ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਟ ਇੱਕ ਹੀ ਬੇਨਤੀ ਹੈ, ਰਿਕੁਐਸਟ ਹੈ ਜੀ, ਜਿਨ੍ਹਾਂ ਨੇ ਸੂਟ ਲੈਣੇ ਹੈ, ਪਲੀਜ਼ ਸਾਨੂੰ ਟਾਈਮ ਦੇ ਟਾਈਮ ਨਾ ਦੱਸੋ। ਜਿਨ੍ਹਾਂ ਨੇ ਵਧੀਆ ਚੀਜ਼ ਲੈਣੀ ਹੈ ਸਾਡੇ ਕੋਲ, ਸਾਨੂੰ ਥੋੜਾ ਜਿਹਾ ਮਤਲਬ ਹੁਣੇ ਟਾਈਮਲੀ ਦੱਸ ਦਿਓ, ਕਿਉਂਕਿ ਤੁਹਾਨੂੰ ਸਭ ਨੂੰ ਪਤਾ ਹੈ ਫੰਕਸ਼ਨਸ ਕਦੋਂ ਹੈ, ਕਦੋਂ ਪਾਉਣਾ ਹੈ ਤੁਸੀਂ। ਸੋ ਉਹਦੇ ਹਿਸਾਬ ਨਾਲ ਡਿਸਾਈਡ ਕਰਕੇ ਸਾਨੂੰ ਦੱਸ ਦਿਓ ਤਾਂ ਜੋ ਅਸੀਂ ਬਣਵਾ ਦਈਏ। ਕਾਹਲੀ 'ਚ ਸਾਡੇ ਕੋਲ ਕੰਮ ਨਾ ਕਰਵਾਇਓ, ਠੀਕ ਹੈ ਜੀ। ਸੋ ਇਦਾਂ ਹੀ ਜੁੜੇ ਰਹੋ, ਕਰਦੇ ਰਹੋ ਜੀ ਸ਼ਾਪਿੰਗ। ਤੇ ਸ਼ਾਪਿੰਗ ਕਰਨ ਲਈ ਕਰਨਾ ਪੈਣਾ ਸਾਡਾ ਚੈਨਲ ਤੁਹਾਨੂੰ ਸਬਸਕ੍ਰਾਈਬ, ਠੀਕ ਹੈ ਜੀ। Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।